ਇੱਕ ਗੱਲ ਹੈ ਕਿ ਜਦੋਂ ਜਥੇਬੰਦਕ ਢਾਂਚੇ ਦੇ ਅੰਦਰ ਅਸੀਂ ਜਦੋਂ ਕਿਸੇ ਗੱਲ ਦਾ ਫੈਸਲਾ ਕਰਦੇ ਹਾਂ, ਅਸੀਂ ਫੈਸਲਾ ਹੋਰ ਰੂਪ 'ਚ ਕਰਦੇ ਹਾਂ। ਸਾਡਾ ਫੈਸਲਾ ਇਹ ਹੁੰਦਾ ਹੈ ਕਿ ਸਾਡੇ ਕੋਲੇ ਜਦੋਂ ਕਿਸੇ ਨੇ ਆਉਣਾ ਹੈ, ਕਿਉਂਕਿ ਸਾਡੀ ਸਪਸ਼ਟ ਮੰਗ ਹੈ, ਕੋਈ ਅਸੀਂ ਕਾਗਜ਼ੀ ਗੱਲ ਤਾਂ ਕਰਦੇ ਨਹੀਂ। ਮਾਨਯੋਗ ਹਾਈ ਕੋਰਟ ਨੇ ਆਦੇਸ਼ ਦੇ ਦਿੱਤੇ ਨੇ ਕਿ ਇਹ ਮੁਕੱਦਮਾ ਦਰਜ ਕਰੇ ਸਰਕਾਰ, ਤਾਂ ਮੈਨੂੰ ਲੱਗਦਾ ਬਹੁਤ ਚੰਗਾ ਹੁੰਦਾ ਕਿ ਮੁਕੱਦਮਾ ਦਰਜ ਕਰਕੇ ਐਫ ਆਈ ਆਰ the copy ਨਾਲ ਆਉਂਦੀ ਤਾਂ ਇਦੋਂ ਵੀ ਚੰਗਾ ਹੁੰਦਾ, ਕਿਉਂਕਿ ਜਥੇਬੰਦਕ ਢਾਂਚਿਆਂ ਦੇ ਵਿੱਚ ਇਹ ਹੁੰਦਾ ਹੁੰਦਾ ਕਿ ਉਹ ਲੈ ਕੇ ਆਇਓ ਜੀ ਜਦੋਂ ਆਉਣਾ ਹੈ। ਪਰ ਚਲੋ ਕੋਈ ਗੱਲ ਨਹੀਂ, ਅੱਜ ਇੱਕ ਗੱਲ ਹੋਰ ਚੰਗੀ ਹੋਈ ਹੈ ਕਿ ਆਪਣੇ ਨਾਲ ਸਾਡੇ ਭਾਵੇਂ ਸਿਧਾਂਤ ਕੋਈ ਵੀ ਹੋਣ, ਸਾਡੇ ਨਿਯਮ ਸਾਡੇ ਅਸੂਲ ਭਾਵੇਂ ਕੋਈ ਵੀ ਹੋਣ, ਜਦੋਂ ਸੰਤ ਬਾਬਾ ਸਰਬਜੋਤ ਸਿੰਘ ਜੀ ਵਰਗੀਆਂ ਸ਼ਖਸੀਅਤਾਂ ਸਾਡੇ ਵਿੱਚ ਬੈਠੀਆਂ ਹੋਣ, ਉਸ ਵਕਤ ਫਿਰ ਮੈਨੂੰ ਲੱਗਦਾ ਇਹ ਔਖਾ ਹੋ ਜਾਂਦਾ ਹੈ ਕਿ ਉਹਨਾਂ ਨੂੰ ਲੰਘ ਕੇ ਕੋਈ ਗੱਲ ਆਪਣੇ ਵਰਗੇ ਬੰਦੇ ਕਰਨ ਤਾਂ ਉਹ ਠੀਕ ਨਹੀਂ ਹੁੰਦੀ। ਹਾਂ, ਇਹ ਜ਼ਰੂਰ ਹੈ ਕਿ ਇਹ ਜੋ ਦੋ ਮਹਾਨ ਸ਼ਖਸੀਅਤਾਂ ਸਾਡੇ ਵਿੱਚ ਨੇ ਅੱਜ, ਤਾਂ ਇੱਕ ਚੰਗਾ ਇਹ ਸੰਦੇਸ਼ ਹੈ ਕਿ ਜੇਕਰ ਸਰਕਾਰ ਕਿਸੇ ਤਰ੍ਹਾਂ ਦੀ ਵੀ ਕਾਨਾਕਾਨੀ ਕਰੇਗੀ, ਆਪਾਂ ਨੂੰ ਕੀ ਫਰਕ ਪੈਣਾ, ਆਪਾਂ ਤਾਂ ਫਿਰ ਆਪਦੀਆਂ ਟਰਾਲੀਆਂ ਆਪਦੀਆਂ ਗੱਡੀਆਂ ਭਰਨੀਆਂ, ਫਿਰ ਆ ਜਾਣਾ। ਤੋ ਆਪਣੇ ਨਾਲ ਫਿਰ ਘੱਟੋ ਘੱਟ ਇਹ ਦੋ ਮਹਾਂਪੁਰਖਾਂ ਦੀਆਂ ਸੰਗਤਾਂ ਤਾਂ ਆਉਣਗੀਆਂ ਨਾ। ਸੋ ਇਸ ਕਰਕੇ ਬਾਬਾ ਜੀ ਸਾਡੇ ਨਾਲੋਂ ਵੱਡੀ ਜ਼ਿੰਮੇਵਾਰੀ ਹੁਣ ਤੁਹਾਡੀ ਬਣ ਗਈ, ਕਿਉਂਕਿ ਅਸੀਂ ਤਾਂ ਤੁਹਾਡਾ ਹੁਕਮ ਮੰਨਿਆ ਹੈ। ਸਰਕਾਰਾਂ ਜੇ ਇਹੋ ਜਿਹਾ ਕੁਝ ਕਰਦੀਆਂ, ਸਰਕਾਰਾਂ ਨਾਲ ਤਾਂ ਸਾਡਾ ਇਹ ਜਿਹਾ ਪੇਚਾ ਪੈਂਦਾ ਹੁੰਦਾ ਵੀ ਪਹਿਲਾਂ ਲੈ ਕੇ ਆਓ ਜੀ, ਕੀ ਲੈ ਕੇ ਆਉਣੇ ਆ। ਇਹ ਤਾਂ ਤੁਹਾਡਾ ਵਿਸ਼ਵਾਸ ਹੈ ਤੇ ਸਾਨੂੰ ਵੀ ਤੁਹਾਡੇ ਤੇ ਵਿਸ਼ਵਾਸ ਹੈ ਕਿ ਤੁਸੀਂ ਇੱਕ ਮਹਾਨ ਹਸਤੀ ਹੋ। ਇਸ ਕਰਕੇ ਵਡਾਲਾ ਸਾਹਿਬ ਦੀ ਗੱਲ ਜੇ ਉਹ ਅਸੀਂ ਲੜਾਈ ਜਿਹੜੀ ਲੜ ਰਹੇ ਹਾਂ, ਮੈਂ ਇਹਨਾਂ ਨੂੰ ਪਹਿਲੇ ਦਿਨ ਤੋਂ ਹੀ ਇਹ ਕਹਿੰਦਾ ਆ ਰਿਹਾ ਹਾਂ ਕਿ ਵਡਾਲਾ ਸਾਹਿਬ, ਅਸੀਂ ਸਮਰਥਨ ਦੇਣ ਵਾਲੇ ਹਾਂ, ਅਸੀਂ ਫੈਸਲਾ ਲੈਣ ਵਾਲੇ ਨਹੀਂ ਹਾਂ। ਤੁਸੀਂ ਫੈਸਲਾ ਕਿਹੇ ਦਾ ਲੈਣਾ ਹੈ? ਕਿਉਂਕਿ ਧਾਰਮਿਕ ਮਸਲੇ ਨੇ, ਧਾਰਮਿਕ ਮੁੱਦੇ ਨੇ, ਇਹਨੂੰ ਧਾਰਮਿਕ ਜਥੇਬੰਦੀਆਂ, ਧਾਰਮਿਕ ਸ਼ਖਸੀਅਤਾਂ ਹੀ ਵਧੀਆ ਢੰਗ ਦੇ ਨਾਲ ਟੈਕਲ ਕਰ ਸਕਦੀਆਂ ਨੇ। ਹਾਂ, ਸਾਡੀ ਕਿਸਾਨੀ ਦਾ ਕੋਈ ਮੁੱਦਾ ਆਉਂਦਾ ਤਾਂ ਉਹਨੂੰ ਫਿਰ ਅਸੀਂ ਆਪਦੇ ਢੰਗ ਨਾਲ ਟੈਕਲ ਕਰਨਾ ਹੁੰਦਾ, ਉਹ ਸਾਡਾ ਹੁੰਦਾ ਹੈ। ਇਹ ਮੁੱਦਾ ਤੁਹਾਡਾ ਹੈ, ਇਹਨੂੰ ਤੁਸੀਂ ਕਿਵੇਂ ਟੈਕਲ ਕਰਨਾ ਹੈ ਇਹ ਤੁਹਾਨੂੰ ਦਾਅ ਪੇਚ ਨੁਕਤਿਆਂ ਦਾ ਪਤਾ ਹੈ। ਸਾਡੇ ਵਾਸਤੇ ਤਾਂ ਅਸੀਂ ਇਸ ਗੱਲ 'ਚ ਹੀ, ਸਾਨੂੰ ਕਿਸੇ ਬਾਹਰ ਤੋਂ ਬੈਠੇ ਵੀਰ ਨੇ ਕਹਿਤਾ, ਜਦੋਂ ਅਸੀਂ ਕਿਹਾ ਕਿ ਇਸ ਮੋਰਚੇ ਦੇ ਉੱਤੇ ਅਸੀਂ ਕਿਸਾਨ ਮਹਾਪੰਚਾਇਤ ਕਰਾਂਗੇ, ਤਾਂ ਸਾਨੂੰ ਬਾਹਰ ਤੋਂ ਬੈਠੇ ਗੁਰਮੁਖ ਨੇ, ਪਿਆਰੇ ਨੇ, ਕਿਸੇ ਨੇ ਮੱਤ ਦਿੱਤੀ, ਸਮੱਤ ਬਖਸ਼ੀ, ਉਹ ਕਹਿੰਦਾ ਜੀ ਕਦੇ ਵੀ ਧਾਰਮਿਕ ਸਥਾਨਾਂ ਦੇ ਉੱਤੇ ਪੰਚਾਇਤਾਂ, ਮਹਾਪੰਚਾਇਤਾਂ ਨਹੀਂ ਹੁੰਦੀਆਂ। ਤਾਂ ਫਿਰ ਲੱਗਿਆ ਨਾ ਵੀ ਕਿਤੇ ਨਾ ਕਿਤੇ ਅਸੀਂ ਗਲਤ ਹਾਂ। ਸੋ ਇਸ ਕਰਕੇ ਧਾਰਮਿਕ ਮੁੱਦਾ ਹੈ, ਧਾਰਮਿਕ ਮਸਲਾ ਹੈ, ਇਹਦੇ ਤੇ ਹਰ ਫੈਸਲਾ ਲੈਣ ਦਾ ਅਖਤਿਆਰ ਸਾਡੀਆਂ ਇਹਨਾਂ ਮਹਾਨ ਸ਼ਖਸੀਅਤਾਂ ਨੂੰ ਹੈ। ਜਿਹੇ ਜਿਹਾ ਵੀ ਤੁਸੀਂ ਫੈਸਲਾ ਲਓਗੇ ਸਾਡੇ ਲਈ ਸਿਰ ਮੱਥੇ, ਕਿਉਂਕਿ ਅਸੀਂ ਸਪੋਰਟਰ ਹਾਂ, ਅਸੀਂ ਸਪੋਰਟ ਕਰਨ ਆਏ ਹਾਂ। ਬਹੁਤ ਸਾਰੇ ਲੋਕ ਸਾਨੂੰ ਇਹ ਕਹਿ ਦਿੰਦੇ ਨੇ ਕਿ ਤੁਸੀਂ ਕਿਸਾਨ ਯੂਨੀਅਨ ਵਾਲੇ ਆ, ਤੁਹਾਡਾ ਇਸ ਮੋਰਚੇ ਨਾਲ ਕੀ ਸੰਬੰਧ ਆ? ਮੈਂ ਉਹਨਾਂ ਨੂੰ ਅੱਜ ਦੱਸ ਦਿਆਂ। ਜਦੋਂ ਸ਼ੁਰੂ ਹੋਇਆ, ਵੈਸੇ ਤਾਂ ਮੈਂ ਜਦੋਂ ਇੱਥੇ ਬੋਲਿਆ ਜਾ ਰਿਹਾ ਸੀ, ਮੈਨੂੰ ਦੋ ਤਿੰਨ ਵਾਰੀ ਐਂ ਲੱਗਿਆ ਮੇਰੇ ਅੰਦਰ ਨੂੰ ਵੀ ਸਟੇਜ ਐਂ ਲੱਗਦਾ ਜਿਵੇਂ ਜ਼ਿਆਦਾ ਪੋਲੀਟੀਕਲ ਹੁੰਦੀ ਜਾਂਦੀ ਹੈ, ਕਿਉਂਕਿ ਅਸੀਂ ਗੁਰੂ ਦਾ ਹੋਕਾ ਦੇਣ ਵਾਲੇ ਲੋਕ ਹਾਂ ਜਾਂ ਫਿਰ ਅਸੀਂ ਕਿਸਾਨੀ ਦੀ ਗੱਲ ਕਰਨ ਵਾਲੇ ਹਾਂ। ਅਸੀਂ ਨਾਨ ਪੋਲੀਟੀਕਲ ਵਿਚਾਰਧਾਰਾ ਦੇ ਲੋਕ ਹਾਂ। ਸਾਡਾ ਕਿਸੇ ਤਰ੍ਹਾਂ ਦੀ ਰਾਜਨੀਤੀ ਦੇ ਨੇੜ ਦੀ ਨਹੀਂ ਲੰਘਣ ਦੀ ਲੋੜ ਨਹੀਂ ਹੁੰਦੀ, ਸਾਨੂੰ ਮਤਲਬ ਨਹੀਂ ਹੈ। ਲੇਕਿਨ ਇੱਕ ਗੱਲ ਜ਼ਰੂਰ ਮੇਰੇ ਵੀ ਸਮਝ ਚ ਆਈ, ਜਦੋਂ ਕਿਤੇ ਮੇਰੇ ਸਾਥੀ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਕਈ ਵਾਰੀ, ਕਿਉਂਕਿ ਇਹਨੂੰ ਪਤਾ ਨਹੀਂ ਕਿੰਨਾ ਕੁ ਹਰਖ ਹੈ ਬਾਦਲ ਕਿਆਂ ਤੇ, ਇਹ ਜਦੋਂ ਕਿਤੇ ਬੋਲਦੇ ਨੇ, ਇਹ ਉਹਨਾਂ ਦੇ ਪ੍ਰਤੀ ਜ਼ਰੂਰ ਦੋ ਚਾਰ ਸ਼ਬਦ ਇਹਨਾਂ ਦੇ ਨਿਕਲ ਹੀ ਜਾਂਦੇ ਨੇ। ਜਿਵੇਂ ਕਈ ਵਾਰੀ ਡਿਬੇਟਾਂ ਦੇ ਵਿੱਚ ਕਹਿੰਦੇ ਹੁੰਦੇ ਆ ਨਾ ਜਿਹੜੇ ਵਿਰੋਧੀ ਧਿਰ ਵਾਲੇ, ਉਹ ਕਹਿੰਦੇ ਬੀਜੇਪੀ ਵਾਲਿਆਂ ਨੂੰ ਇਹ ਕਹੋ ਵੀ ਦੋ ਮਿੰਟ ਬੋਲ ਦੇਣ, ਪਰ ਉਹਦੇ ਵਿੱਚ ਦੋ ਗੱਲਾਂ ਨਾ ਕਹਿਣਾ। ਇੱਕ ਤਾਂ ਮੁਸਲਮਾਨ ਦਾ ਨਾਂ ਨਾ ਲੈਣ, ਮੁਸਲਮ ਨੂੰ ਦਾ ਵੇਰਵਾ ਨਾ ਆਵੇ, ਤੇ ਇੱਕ ਪਾਕਿਸਤਾਨ ਦਾ ਵੇਰਵਾ ਨਾ ਆਵੇ, ਤੇ ਦੋ ਮਿੰਟ ਬੋਲਦੇ। ਉਹ ਕਹਿੰਦੇ ਦੋ ਮਿੰਟ ਨਹੀਂ ਬੋਲਿਆ ਜਾਂਦਾ ਇਹਨਾਂ ਤੋਂ। ਸੋ ਇੱਕ ਇੱਕ ਤੜਫ ਹੁੰਦੀ ਆ ਹਰ ਇਨਸਾਨ ਦੇ, ਇਹਨਾਂ ਦੇ ਅੰਦਰ ਹੈ। ਮੈਂ ਇਹਨਾਂ ਨੂੰ ਕਹਿੰਦਾ ਰਹਿੰਦਾ ਸੀਗਾ ਕਿ ਨਹੀਂ, ਅਸੀਂ ਨਾਨ ਪੋਲੀਟੀਕਲ ਆ, ਸਾਡੀ ਕਿਸੇ ਵੀ ਗੱਲ ਦੇ ਵਿੱਚੋਂ ਪੋਲੀਟੀਕਲ ਝਲਕ ਨਹੀਂ ਆਉਣੀ ਚਾਹੀਦੀ, ਅਸੀਂ ਨਾਨ ਪੋਲੀਟੀਕਲ ਹਾਂ। ਲੇਕਿਨ ਇੱਕ ਗੱਲ ਮੈਂ ਦੱਸਾਂ, ਜਦੋਂ ਅਸੀਂ ਪਹਿਲੀ ਵਾਰੀ ਇੱਥੇ ਆਏ, ਪ੍ਰੈਸ ਕਾਨਫਰੰਸ ਕਰਕੇ ਗਏ, ਉਸ ਵਕਤ ਜਿਹੜੇ ਸਾਡੇ ਲੋਕ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ ਪਿੰਡਾਂ ਦੇ ਵਿੱਚ ਜਾ ਕੇ ਆਪਦੇ ਵਰਕਰਾਂ ਨੂੰ ਸੱਦ ਸੱਦ ਕੇ ਮੀਟਿੰਗ ਕੀਤੀ ਤੇ ਕਿਹਾ ਕਿ ਭਾਈ ਅੱਜ ਤੋਂ ਬਾਅਦ ਸਿੱਧੂਪੁਰ ਜਥੇਬੰਦੀ ਨੂੰ ਨਾ ਤਾਂ ਫੰਡ ਦੇਣੀ ਹੈ ਤੇ ਨਾ ਹੀ ਸਿੱਧੂਪੁਰ ਜਥੇਬੰਦੀ ਨੂੰ ਤੁਸੀਂ ਕਿਸੇ ਨੇ ਸਾਥ ਦੇਣਾ। ਇਹ ਕਿਹਾ, ਮੈਂ ਹੈਰਾਨ ਹੋਇਆ। ਮੈਂ ਕਹਿੰਦਾ ਸੀ ਵੀ ਆਹ ਤਾਂ ਗੱਲ ਨਹੀਂ, ਸਿਰਸਾ ਐਵੇਂ ਹੀ ਉਹਦਾ ਤੇ ਰੌਲਾ ਪਾਈ ਜਾਂਦਾ ਹੈ। ਉਹਨਾਂ ਨੇ ਵਿਚਾਰਿਆਂ ਨੇ ਕਿਸੇ ਇੱਕ ਮੁਲਾਜ਼ਮ ਦੀ ਗਲਤੀ ਹੋਊਗੀ ਜਿਹਨੇ ਇਹ ਹਰਕਤ ਕੀਤੀ, ਲੇਕਿਨ ਉਹਨਾਂ ਨੇ ਸਾਫ਼ ਕਰਤਾ। ਇਹ ਜਦੋਂ ਇਹ ਕਿਹਾ ਕਿ ਸਿੱਧੂਪੁਰ ਜਥੇਬੰਦੀ ਦਾ ਸਮਰਥਨ ਨਹੀਂ ਦੇਣਾ ਤੇ ਇਹਨਾਂ ਨੂੰ ਫੰਡ ਨਹੀਂ ਦੇਣਾ, ਕਿਉਂ? ਕਿਉਂਕਿ ਇਹ ਉੱਥੇ ਗਏ ਕਿਉਂ, ਕਾਹਦੇ ਲਈ ਗਏ? ਬਈ ਸ਼੍ਰੋਮਣੀ ਕਮੇਟੀ ਦੇ ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਹੋਵੇ ਜਿਹੜੇ ਲੋਕਾਂ ਨੇ ਸਾਡੇ ਗੁਰੂ ਦੇ ਨਾਲ ਅਜਿਹੀਆਂ ਹਰਕਤਾਂ ਕੀਤੀਆਂ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਦੀ ਮੰਗ ਕਰਦਾ ਡੱਲੇਵਾਲ ਵੀ ਉੱਥੇ ਜਾ ਕੇ ਕਰਦਾ ਹੈ। ਤੇ ਇਹਦਾ ਮਤਲਬ ਫਿਰ ਤਕਲੀਫ ਉਹਨਾਂ ਲੋਕਾਂ ਨੂੰ ਹੋਈ। ਫਿਰ ਪਤਾ ਲੱਗਿਆ ਕਿ ਹੋ ਸਕਦਾ ਫਿਰ ਸੱਚਮੁੱਚ ਉਹਨਾਂ ਦਾ ਕੋਈ ਇਹਦੇ ਵਿੱਚ ਇਨਵੋਲਵਮੈਂਟ ਹੈ, ਇਕੱਲੀ ਗੱਲਾਂ ਨਹੀਂ ਹੈ ਇਹ। ਸੋ ਆਪਾਂ ਜ਼ਿਆਦਾ ਸਮਾਂ ਇਹਦੇ ਤੇ ਮੈਂ ਨਹੀਂ ਲੈਣਾ ਤੁਹਾਡਾ, ਤੁਹਾਡਾ ਸਾਰਿਆਂ ਦਾ, ਸਾਰੀਆਂ ਹੀ ਕਿਸਾਨ ਜਥੇਬੰਦੀਆਂ, ਸਾਰੀਆਂ ਸਾਡੀਆਂ ਧਾਰਮਿਕ ਸ਼ਖਸੀਅਤਾਂ, ਧਾਰਮਿਕ ਜਥੇਬੰਦੀਆਂ ਔਰ ਮੇਰੀ ਬੀ ਕੇ ਯੂ ਏਕਤਾ ਸਿੱਧੂਪੁਰ ਦੇ ਜਿੰਨੇ ਵੀ ਸਾਡੇ ਬਲਾਕ ਪ੍ਰਧਾਨ, ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੇ ਸਟੇਟ ਲੈਵਲ ਦੇ ਲੀਡਰ ਸਾਹਿਬਾਨ, ਥੱਲੇ ਤੋਂ ਲੈ ਕੇ ਹਰ ਇੱਕ ਵਰਕਰ ਜਿਨ੍ਹਾਂ ਨੇ ਯੋਗਦਾਨ ਪਾਇਆ, ਤੁਸੀਂ ਅੱਜ ਦੀ ਇਸ ਪੰਚਾਇਤ ਨੂੰ ਸਫਲ ਬਣਾਉਣ ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ। ਤੁਸੀਂ ਚੱਲ ਕੇ ਆਏ ਹੋ, ਇਹਨੂੰ ਸਫਲਤਾ ਦੇ ਵੱਲ ਲੈ ਕੇ ਗਏ ਹੋ। ਇਹ ਸਫਲਤਾ ਤੁਹਾਡੀ ਹੈ ਗੁਰੂ ਪਿਆਰਿਓ, ਕਿਉਂਕਿ ਆਪਾਂ ਨੂੰ ਇਹ ਪਤਾ ਲੋਕਾਂ ਦੀ ਏਕਤਾ ਦੀ ਜਿੱਤ ਹੁੰਦੀ ਹੈ। ਨਹੀਂ ਤਾਂ ਵਡਾਲਾ ਸਾਹਿਬ ਵਿਚਾਰੇ ਪੰਜ ਸਾਲ ਤੋਂ ਲਮਕੀ ਜਾਂਦੇ ਸੀ ਇਸ ਗੱਲ ਦੇ ਉੱਤੇ। ਪਰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖ ਲਿਓ ਕਿ ਜੇਕਰ ਅੱਜ ਵੀ ਕਿਸੇ ਤਰ੍ਹਾਂ ਦੀ ਸਾਡੇ ਨਾਲ ਕੁਤਾਹੀ ਹੁੰਦੀ ਹੈ, ਫਿਰ ਕੋਈ ਸਾਡੇ ਨਾਲ ਚਾਲ ਚਲਾਕੀ ਹੁੰਦੀ ਹੈ, ਤਾਂ ਫਿਰ ਆਪਾਂ ਇਹਨੂੰ ਪੰਚਾਇਤ ਇਸ ਵਾਸਤੇ ਕਿਹਾ ਸੀ ਕਿ ਅਸੀਂ ਗੁਰੂ ਦੇ ਬਾਰ 'ਚ ਜਾ ਕੇ ਬੈਠਣਾ ਹੈ ਤੇ ਫਿਰ ਅੱਗੇ ਦੇਵਾਂਗੇ ਧਰਨਾ। ਉਹ ਫਿਰ ਕਿਹੜੇ ਅਫਸਰ ਦੇ, ਜਿਹੜਾ ਅਫਸਰ ਰਿਲੇਟਡ ਹੋਇਆ ਉਹਦਾ ਜੇ ਸਾਨੂੰ ਲੋੜ ਪਈ ਤਾਂ ਅਸੀਂ ਦਫ਼ਤਰ ਬੰਦ ਕਰਕੇ ਓਨਾ ਚਿਰ ਭਾਵੇਂ ਸਾਡੇ ਤੇ ਡਾਂਗਾਂ ਪੈਣ, ਭਾਵੇਂ ਸਾਨੂੰ ਜੇਲ੍ਹਾਂ ਸਿੱਟਣ, ਉਹ ਫਿਰ ਅਸੀਂ ਓਨਾ ਚਿਰ ਕਰਕੇ ਉੱਠਾਂਗੇ। ਉਹ ਫਿਰ ਜਿਹੜਾ ਅਸੀਂ ਲੈਣੇ ਹੁੰਦੇ ਆ ਕਾਗਜ਼ ਆਪਦੇ ਹੱਥੀਂ, ਉਹ ਲੈ ਕੇ ਉੱਠਾਂਗੇ ਫਿਰ ਜੇਕਰ ਸਾਨੂੰ ਦੁਬਾਰਾ ਵੀ ਇਹ ਕਰਨ ਦੀ ਲੋੜ ਪਈ ਤਾਂ। ਤੁਹਾਡੇ
ਸੁਮਿਰੋ
ਤੁਹਾਡੇ ਸਾਰਿਆਂ ਤੋਂ ਮੈਂ ਇਸ ਗੱਲ ਦੀ
ਪਰਗਟ ਸੁਆਮੀ।
ਪ੍ਰਵਾਨਗੀ ਲੈਣੀ ਚਾਹਣਾ ਦੋਸਤੋ ਕਿ ਜਿੰਨੇ ਆਪਾਂ ਹੁਣ ਆਏ ਆ, ਅਗਰ ਫਿਰ ਵੀ ਇੱਥੇ ਕੋਈ ਸਾਡੇ ਨਾਲ ਚਾਲ ਚਲਾਕੀ ਚੁਸਤੀ ਹੁੰਦੀ ਹੈ, ਇਮਾਨਦਾਰੀ ਨਾਲ ਦੱਸਿਓ ਕਿ ਇਸ ਵਾਰੀ ਨਾਲੋਂ ਆਪਾਂ ਦਸ ਗੁਣਾ ਗਿਣਤੀ 'ਚ ਆ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਪਿਆਰਿਓ, ਗੁਰੂ ਹੈ ਸਾਡਾ, ਅਸੀਂ ਇੱਥੋਂ ਸ਼ਕਤੀ ਲੈਂਦੇ ਹਾਂ।
ਤੁਮ ਡੋਲੋ ਨਾ
ਇਹ ਐਵੇਂ ਨਹੀਂ ਵਾਰ ਹੋ ਰਿਹਾ ਸਾਡੇ ਗੁਰੂ ਗ੍ਰੰਥ ਸਾਹਿਬ ਤੇ। ਕਈ ਲੋਕ ਕਹਿੰਦੇ ਨੇ ਕਿ ਤੁਸੀਂ ਇਹ ਗੱਲਾਂ ਕੀ ਕਰਦੇ ਹੋ। ਮੈਂ ਦੱਸ ਦਿੰਦਾ ਅਸੀਂ ਕਿਉਂ ਗੱਲਾਂ ਕਰਦੇ ਹਾਂ।
ਰਸ ਲੀਨੀ
ਜਿਸ ਵੇਲੇ
ਹਰ।
ਕੈਲੰਡਰ ਦੀ ਗੱਲ ਚੱਲੀ ਕਿ ਆਹ ਕੈਲੰਡਰ ਗੁਰੂ ਨਾਨਕ ਦੇਵ ਜੀ ਦਾ ਜਨਮ ਇਸ ਦਿਨ ਨਹੀਂ, ਇਸ ਦਿਨ ਹੋਇਆ ਸੀ। ਮੇਰੇ ਦੋਸਤੋ, ਮੈਂ ਉਸ ਵੇਲੇ ਸਟੂਡੈਂਟ ਸੀ। ਮੈਂ ਉਸ ਦਿਨ ਇੱਕ ਛੋਟੀ ਜਿਹੀ ਅਵਸਥਾ 'ਚ ਹੁੰਦਿਆਂ ਇਹ ਗੱਲ ਕਹੀ ਸੀ ਕਿ ਸਾਡੇ ਇਤਿਹਾਸ ਦੇ ਨਾਲ, ਸਾਡੇ ਸਾਡੇ ਧਰਮ ਦੇ ਨਾਲ, ਸਾਡੀ ਤਾਕਤ ਦੇ ਸੋਮੇ ਦੇ ਨਾਲ ਛੇੜਛਾੜ ਹੋ ਰਹੀ ਹੈ। ਕਿਉਂ ਹੋਈ ਭਲਾ? ਉਹ ਇਸ ਲਈ ਹੈ ਕਿ ਅੱਜ ਕਹਿ ਦਿਓ ਨਹੀਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਤਾਂ ਇਸ ਦਿਨ ਹੋਇਆ ਸੀ, ਦੂਜੇ ਕਹਿਣ ਨਹੀਂ ਜੀ ਇਸ ਦਿਨ ਹੋਇਆ ਸੀ, ਤੇ ਥੋੜੇ ਦਿਨਾਂ ਬਾਅਦ ਅੱਧੇ ਕਾਹ ਦਿਨ ਮਨਾਉਣ ਲੱਗ ਪੈਣ, ਅੱਧੇ ਕਾਹ ਦਿਨ ਮਨਾਉਣ ਲੱਗ ਪੈਣ, ਤੇ ਫਿਰ ਉਹ ਦਿਨ ਮਨਾਉਂਦੇ ਮਨਾਉਂਦੇ ਫਿਰ ਵਿੱਚੋਂ ਬਾਂਦਰ ਆ ਕੇ ਬੈਠ ਜੂਗਾ ਬਿੱਲੀਆਂ ਦੀ ਲੜਾਈ ਕਰਵਾ ਕੇ। ਉਹ ਕਹੇਗਾ ਕਿਉਂ ਲੜੀ ਜਾਂਦੇ ਭੋਲਿਓ, ਨਾ ਰਾਮਚੰਦਰ ਹੋਇਆ, ਨਾ ਰਾਮ ਹੋਇਆ, ਨਾ ਕ੍ਰਿਸ਼ਨ ਹੋਇਆ, ਨਾ ਕੋਈ ਬਾਬਾ ਨਾਨਕ ਹੋਇਆ, ਕਿਹੜੀ ਗੱਲ ਤੇ ਲੜੀ ਜਾਂਦੇ ਹੋ? ਤੁਹਾਡੇ ਇਤਿਹਾਸ ਨੂੰ ਮਿਥਿਹਾਸ ਬਣਾਉਣ ਦੀ ਇਹ ਸਾਜ਼ਿਸ਼ ਸੀ ਦੋਸਤੋ। ਮਿਥਿਹਾਸ ਬਣਾਉਣ ਦੀ ਇੱਕ ਚਾਲ ਹੈ ਜਿਹੜੀਆਂ ਬਾਰ-ਬਾਰ ਸਾਡੇ ਨਾਲ ਚੱਲੀਆਂ ਜਾਂਦੀਆਂ ਸੀ। ਇਸ ਲਈ ਯਾਦ ਹੈ ਮੇਰਾ ਖਿਆਲ ਤੁਹਾਡੇ ਚੋਂ ਬਹੁਤਿਆਂ ਦੇ, ਅਸੀਂ ਉਹ ਹੈ, ਸਾਡਾ ਵਿਰਸਾ ਉਹ ਹੈ, ਅਸੀਂ ਉਸ ਵਿਰਸੇ ਦੇ ਮਾਲਕ ਹੈ ਜਿਨ੍ਹਾਂ ਨੇ ਕਦੇ ਪਠਾਣਾ ਨੂੰ ਸੁੱਥਣਾ ਸਲਵਾਰਾਂ ਪਵਾਈਆਂ। ਪਵਾਈਆਂ ਕਿ ਨਹੀਂ ਪਵਾਈਆਂ? ਬੋਲ ਕੇ ਦੱਸਿਓ। ਪਵਾਈਆਂ ਹੈ ਨਾ। ਉਹਦੇ ਤੋਂ ਡਰਦੇ ਨੇ। ਕਿਉਂ ਡਰਦੇ ਨੇ? ਕਿ ਉਹ ਸਲਵਾਰਾਂ ਪਵਾਉਣ ਵਾਲਾ ਗੁਰੂ ਨਾਨਕ ਦੇ ਫਲਸਫੇ ਨੂੰ ਮੰਨਦਾ ਸੀ। ਇਸ ਫਲਸਫੇ ਦੇ ਵਿੱਚ ਕਿੰਨੀ ਛੇੜਛਾੜ ਕੀਤੀ ਜਾਵੇ ਓਨੀ ਥੋੜੀ ਹੈ, ਜਿੰਨਾ ਇਹਨੂੰ ਗੰਦਲਾ ਕੀਤਾ ਜਾਏ ਓਨਾ ਥੋੜਾ ਹੈ। ਇਸ ਲਈ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ ਜਿਹੜੇ, ਉਹ ਸਰੂਪ ਚੋਰੀ ਹੋਏ ਨਹੀਂ, ਉਹ ਚੋਰੀ ਕਰਵਾਏ ਗਏ ਨੇ। ਲੜਾਈ ਇਸ ਗੱਲ ਦੀ ਹੈ, ਉਹ ਸ਼ਹਿ ਸੁਭਾਅ ਨਹੀਂ ਹੋਇਆ ਕੁਛ। ਸਾਡੀ ਉਸ ਤਾਕਤ ਦਾ ਸੋਮਾ ਜਿੱਥੋਂ ਅਸੀਂ ਸ਼ਕਤੀ ਲੈਂਦੇ ਹਾਂ। ਇੱਕ ਤਾਂ ਇਸ ਗੱਲ ਨੂੰ ਸਮਝ ਲਓ, ਬੜੀ ਸੌਖੀ ਗੱਲ ਹੈ।
ਅਗਰ ਕਿਤੇ ਕਿੱਕਰ ਦਾ ਦਰਖਤ ਹੈ, ਉਹਦੇ ਥੱਲੇ ਕਿੱਕਰਾਂ ਉੱਗਰਦੀਆਂ, ਨਿੰਮ ਦਾ ਦਰਖਤ ਹੈ, ਉਹਦੇ ਥੱਲੇ ਨਿੰਮ ਉੱਗਰਦੀ ਹੈ, ਜੇ ਬੇਰੀ ਦਾ ਦਰਖਤ ਹੈ, ਉਹਦੇ ਥੱਲੇ ਬੇਰੀ ਉੱਗਰਦੀ ਹੈ। ਔਰ ਤੁਹਾਡਾ ਮੋਢਾ ਜਿਹੜਾ ਬ੍ਰਿਛ ਹੈ, ਉਹ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੋਂ ਅੱਗੇ ਚੱਲ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਦਾ ਹੈ, ਉਹ ਫਲ ਆ ਉਹਦੇ 'ਚ। ਇਸ ਕਰਕੇ ਤੁਹਾਡੇ ਦੇ ਥੱਲੇ ਜਿੰਨੇ ਉੱਗਰਨੇ ਨੇ, ਅਗਰ ਇਹ ਫਲਸਫਾ ਕਾਇਮ ਰਹੇਗਾ ਤਾਂ ਬੰਦਾ ਸਿੰਘ ਬਹਾਦਰ ਉੱਗਰ ਸਕਦੇ ਨੇ। ਔਰ ਉਹ ਚਾਹੁੰਦੇ ਨੇ ਕਿ ਬੰਦਾ ਸਿੰਘ ਬਹਾਦਰ ਜਾਂ ਹਰੀ ਸਿੰਘ ਨਲੂਆ ਦੁਬਾਰਾ ਨਾ ਪੈਦਾ ਹੋਏ। ਇਹਦੇ ਲਈ ਤੁਹਾਡੇ ਫਲਸਫੇ ਤੇ ਵਾਰ ਹੈ ਦੋਸਤੋ, ਔਰ ਇਸ ਲਈ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਦੇ ਫਲਸਫੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਆਂਚ ਨਹੀਂ ਆਉਣ ਦਿਆਂਗੇ, ਇਹਨੂੰ ਕਾਇਮ ਰੱਖਣਾ ਹੈ। ਇਹ ਸਾਡੀ ਸਭ ਦੀ ਜ਼ਿੰਮੇਵਾਰੀ। ਕਿਉਂ ਇਹ ਮੈਂ ਕਹਿ ਰਿਹਾ ਕਿ ਇਸੇ ਫਲਸਫੇ ਦੇ ਵਿੱਚੋਂ ਤੁਹਾਡੀ ਕਿਸਾਨੀ ਦੀ ਲੜਾਈ ਅਗਰ ਜਿੱਤਦੇ ਹੋ, ਨੋਟ ਕਰ ਲਿਓ ਫੇਰ ਗੱਲ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਸ ਫਲਸਫੇ ਦੇ ਧਾਰਨੀ ਲੋਕਾਂ ਨੂੰ ਹਿੱਸਿਆਂ 'ਚ ਵੰਡ ਦਿੱਤਾ ਗਿਆ। ਅਸੀਂ ਮੰਗ ਪੱਤਰ ਦੇ ਕੇ ਮੁੜ ਆਉਂਦੇ ਸੀ। ਜਦੋਂ ਇਸੇ ਖਿੱਤੇ ਦੇ ਲੋਕ ਇਕਜੁੱਟ ਹੋ ਕੇ, ਇੱਕ ਮਨ ਹੋ ਕੇ ਲੜੇ, ਤਾਂ ਜਿਹਨੂੰ ਇਹ ਕਹਿੰਦੇ ਸੀਗੇ ਕਿ ਮੋਦੀ ਹੈ, ਇਹ ਮੁੜਦਾ ਨਹੀਂ, ਇਹ ਝੁਕਦਾ ਨਹੀਂ ਕਿਸੇ ਦੇ ਮੂਹਰੇ, ਤੇ ਮੋਦੀ ਵੀ ਝੁਕ ਗਿਆ, ਝੁਕਾ ਲਿਆ ਆਪਾਂ ਉਸ ਵੇਲੇ। ਸੋ ਇਸ ਕਰਕੇ, ਇਹ ਕਿਹਦੇ ਕਰਕੇ? ਸਾਡੇ ਮੁੱਢ ਕਰਕੇ, ਸਾਡੇ ਫਲਸਫੇ ਕਰਕੇ ਅਸੀਂ ਇਹਦੇ ਕਰਕੇ ਝੁਕਾ ਲਿਆ। ਇਹਦੇ ਚ ਵੱਖਰੀ ਗੱਲ ਹੈ ਨਾ, ਸੋਚਿਆ ਕਰੋ ਵੀ ਹਰਿਆਣੇ ਵਾਲੇ ਤਾਂ ਹਿੰਦੂ ਹੈ। ਉਹ ਨਹੀਂ ਪਿਆਰਿਓ, ਉਹਨਾਂ ਦੀਆਂ ਵੀ ਜੜ੍ਹਾਂ ਇੱਥੇ ਹੀ ਨੇ, ਫਲਸਫਾ ਉਹਨਾਂ ਦਾ ਵੀ ਇਹੀ ਹੈ, ਉਹ ਵੀ ਇਹੀ ਕੁਛ ਨੇ ਜਿਹੜਾ ਕੁਛ ਆਪਾਂ ਹੈ। ਸੋ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਆਪ ਸਾਰੀਆਂ ਸੰਗਤਾਂ ਦਾ ਫਿਰ ਤੋਂ, ਤੁਸੀਂ ਜਿਸ ਤਰੀਕੇ ਦੇ ਨਾਲ ਇੱਥੇ ਆਏ ਹੋ, ਇੱਕ ਇੱਕ ਕਦਮ ਸਿਰ ਮੱਥੇ ਆ, ਤਕਲੀਫ ਝੱਲ ਕੇ ਆਏ ਹੋ, ਔਖੇ ਹੋ ਕੇ ਆਏ ਹੋ, ਤੁਹਾਡੀ ਇਸ ਤਕਲੀਫ ਦਾ, ਔਖਿਆਈ ਦਾ ਅਸੀਂ ਮਹਿਸੂਸ ਕਰਦੇ ਹੋਏ ਤੁਹਾਡਾ ਸਾਰਿਆਂ ਦਾ ਫਿਰ ਦੁਬਾਰਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਉ ਆਇਆਂ ਆਖਦੇ ਹਾਂ, ਮੋਰਚਾ ਤੁਸੀਂ ਜਿੱਤ ਕੇ ਚੱਲੇ ਹੋ, ਕਿਉਂਕਿ ਜਦੋਂ ਐਲਾਨ ਹੋ ਗਿਆ ਹੈ, ਮੈਨੂੰ ਪਤਾ ਲੱਗਿਆ, ਮੇਰੇ ਕੋਲ ਵਡਾਲਾ ਸਾਹਿਬ ਗੱਲ ਕਰਦੇ ਸੀ ਕਿ ਸ਼ਾਇਦ ਉਹ ਕਹਿ ਰਹੇ ਸੀਗੇ ਕਿ ਘੰਟੇ ਡੇਢ ਘੰਟੇ ਦੇ ਵਿੱਚ ਉਹ ਐਫ ਆਈ ਆਰ ਦਰਜ ਦੀ, ਕਿਉਂਕਿ ਮੇਰੀ ਜਦੋਂ ਗੱਲ ਹੋ ਰਹੀ ਸੀ ਮੈਂ ਤਾਂ ਕਹਿ ਰਿਹਾ ਸੀ ਉਹਨਾਂ ਨੂੰ ਕਿ ਜੀ ਅਸੀਂ ਵਿਸ਼ਵਾਸ ਤੇ ਅਸੀਂ ਤਾਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ ਹਾਂ, ਲੇਕਿਨ ਬਾਬਾ ਜੀਆਂ ਤੇ ਸਾਨੂੰ ਭਰੋਸਾ ਹੈ, ਅਸੀਂ ਜਿਵੇਂ ਵੀ ਤੁਸੀਂ ਕਹੋਗੇ ਅਸੀਂ ਉਵੇਂ ਹੀ ਚਲੇ ਜਾਵਾਂਗੇ। ਲੇਕਿਨ ਉਹਨਾਂ ਵੱਲੋਂ ਗੱਲ ਇਹ ਆਈ ਹੈ ਕਿ ਘੰਟਾ ਡੇਢ ਘੰਟਾ ਲੱਗਣਾ ਹੈ, ਐਫ ਆਈ ਆਰ ਲੌਜ ਹੋ ਕੇ F I R the number ਉਹ ਆਪਣੇ ਤੱਕ ਆ ਜਾਏਗਾ। ਸੋ ਇਸ ਲਈ ਆਪ ਸਭ ਦਾ, ਬਾਬਾ ਜੀਆਂ ਦਾ, ਹੋਰ ਸਾਰੀਆਂ ਸ਼ਖਸੀਅਤਾਂ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਆਈਆਂ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹੋਏ, ਕਿਸੇ ਨੂੰ ਕੋਈ ਕੌੜਾ ਸ਼ਬਦ ਨਿਕਲ ਗਿਆ ਹੋਵੇ ਖਿਮਾ ਦੇ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।